ਸਤਿ ਸ਼੍ਰੀ ਅਕਾਲ ਜੀ, America Bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਾਂਗੇ ਅੱਜ ਦੀਆਂ ਮੁੱਖ ਸੁਰਖੀਆਂ ਤੇ। ਰੇਮਾ ਦੀ ਮੰਗ, ਉੱਤਰੀ ਅਮਰੀਕੀ ਦੇਸ਼ ਵਿੱਚ ਖਪਤ ਅਤੇ ਕਚਰਾ ਵਪਾਰ ਖੁੱਲ੍ਹਾ ਹੋਵੇ ਤਾਂ ਉਦਯੋਗਾਂ ਨੂੰ ਸਸਤੀ ਤੇਜ਼ ਸਪਲਾਈ ਮਿਲੇਗੀ, ਆਰਥਿਕਤਾ ਲਈ ਨਵੇਂ ਮੌਕੇ ਬਣਨਗੇ। ਅਮਰੀਕਾ ਦੇ ਨਾਗਰਿਕਾਂ ਨਾਲ ਵਿਆਹ ਕਰਨ ਵਾਲੇ Green Card ਅਰਜ਼ੀ ਲਈ ਨਵੀਆਂ ਗ੍ਰਿਫਤਾਰੀਆਂ ਤੇ ਚਿੰਤਾ। ਪਹਿਲਾਂ ਆਸਾਨ ਮੰਨਿਆ ਜਾਣ ਵਾਲਾ ਰਾਹ ਹੁਣ ਪਰਿਵਾਰਾਂ ਲਈ ਡਰ ਤੇ ਅਸੁਰੱਖਿਆ ਦਾ ਕਾਰਨ ਬਣਿਆ। ਹੁਣ ਖਬਰਾਂ ਵਿਸਥਾਰ ਨਾਲ। ਰੇਮਾ ਨੇ ਉੱਤਰੀ ਅਮਰੀਕੀ ਦੇਸ਼ ਵਿੱਚ ਖਪਤ ਅਤੇ ਕਚਰਾ ਵਪਾਰ ਨੂੰ ਖੁੱਲ੍ਹਾ ਕਰਨ ਦੀ ਮੰਗ ਕੀਤੀ ਹੈ। ਇਸ ਦਾ ਮਕਸਦ ਇਹ ਹੈ ਕਿ ਖੇਤੀਬਾੜੀ ਅਤੇ ਉਦਯੋਗਾਂ ਵਿੱਚ ਵਰਤੀ ਜਾਣ ਵਾਲੀ ਸਾਮੱਗਰੀ ਸੌਖੀ ਤਰ੍ਹਾਂ ਸਾਂਝੀ ਕੀਤੀ ਜਾ ਸਕੇ ਅਤੇ ਸਾਮੱਗਰੀ ਦੀ ਲੋੜ ਨੂੰ ਪੂਰਾ ਕੀਤਾ ਜਾ ਸਕੇ। ਰੇਮਾ ਨੇ ਹਾਲ ਹੀ ਵਿੱਚ ਉੱਤਰੀ ਅਮਰੀਕੀ ਦੇਸ਼ਾਂ ਵਿੱਚ ਖਪਤ ਅਤੇ ਕਚਰਾ ਵਪਾਰ ਨੂੰ ਖੁੱਲ੍ਹਾ ਕਰਨ ਦੀ ਮੰਗ ਉਠਾਈ ਹੈ। ਰੇਮਾ ਕਹਿ ਰਹੀ ਹੈ ਕਿ ਇਹ ਵਪਾਰ ਖੁੱਲ੍ਹਾ ਹੋਵੇ ਤਾਂ ਖੇਤੀਬਾੜੀ, ਉਦਯੋਗ ਅਤੇ ਹੋਰ ਸੈਕਟਰਾਂ ਵਿੱਚ ਵਰਤੀ ਜਾਣ ਵਾਲੀ ਸਮੱਗਰੀ ਤੇਜ਼ੀ ਨਾਲ ਅਤੇ ਸੌਖੀ ਤਰੀਕੇ ਨਾਲ ਸਾਂਝੀ ਕੀਤੀ ਜਾ ਸਕੇਗੀ। ਇਹ ਮੰਗ ਇਸ ਗੱਲ ਤੇ ਆਧਾਰਿਤ ਹੈ ਕਿ ਕੋਈ ਉਦਯੋਗਾਂ ਅਤੇ ਕਾਰੋਬਾਰੀਆਂ ਤੇ ਆਰਥਿਕ ਇਸ ਗੱਲ ਤੇ ਆਧਾਰਿਤ ਹੈ ਕਿ ਕਈ ਉਦਯੋਗ ਅਤੇ ਕਾਰੋਬਾਰਾਂ ਨੂੰ ਸਮੱਗਰੀ ਦੀ ਲੋੜ ਹੈ, ਪਰ ਇਸ ਨੂੰ ਪਹੁੰਚਾਉਣਾ ਮੁਸ਼ਕਲ ਹੋ ਰਿਹਾ ਹੈ। ਰੇਮਾ ਦਾ ਕਹਿਣਾ ਹੈ ਕਿ ਜੇ ਇਹ ਵਪਾਰ ਖੁੱਲ੍ਹਾ ਹੋਵੇ ਤਾਂ ਉਦਯੋਗਾਂ ਨੂੰ ਸਸਤੀ ਅਤੇ ਤੇਜ਼ ਸਪਲਾਈ ਮਿਲੇਗੀ, ਜਿਸ ਨਾਲ ਉਹ ਆਪਣੇ ਕਾਰੋਬਾਰ ਨੂੰ ਬਿਨਾਂ ਰੁਕਾਵਟ ਚਲਾ ਸਕਣਗੇ ਅਤੇ ਨਵੇਂ ਪ੍ਰੋਜੈਕਟ ਸ਼ੁਰੂ ਕਰ ਸਕਣਗੇ। ਇਸ ਨਾਲ ਨੌਕਰੀਆਂ ਦੇ ਮੌਕੇ ਵੀ ਵਧਣਗੇ ਅਤੇ ਉੱਤਰ ਅਮਰੀਕੀ ਦੇਸ਼ਾਂ ਵਿੱਚ ਵਪਾਰਕ ਸੰਬੰਧ ਮਜ਼ਬੂਤ ਹੋਣਗੇ। ਵਿਸ਼ੇਸ਼ਕ ਕਹਿੰਦੇ ਹਨ ਕਿ ਖੁੱਲ੍ਹਾ ਵਪਾਰ ਆਰਥਿਕਤਾ ਲਈ ਫਾਇਦੇਮੰਦ ਸਾਬਿਤ ਹੋ ਸਕਦਾ ਹੈ। ਇਸ ਨਾਲ ਨਾ ਸਿਰਫ ਉਦਯੋਗਾਂ ਨੂੰ ਲਾਭ ਮਿਲੇਗਾ, ਬਲਕਿ ਲੋਕਾਂ ਨੂੰ ਵੀ ਘਰੇਲੂ ਵਰਤੋਂ ਲਈ ਸਸਤੀ ਸਮੱਗਰੀ ਤੇਜ਼ੀ ਨਾਲ ਪ੍ਰਾਪਤ ਹੋ ਸਕੇਗੀ। ਇਸ ਤਰ੍ਹਾਂ ਦਾ ਵਪਾਰ ਲੋਕਾਂ ਅਤੇ ਉਦਯੋਗਾਂ ਦੋਹਾਂ ਲਈ ਇੱਕ ਸੁਹਾਵਣਾ ਮਾਹੌਲ ਬਣਾ ਰਿਹਾ ਹੈ। ਇਸ ਮਾਮਲੇ ਤੇ ਵਪਾਰਕ ਅਤੇ ਆਰਥਿਕ ਵਿਸ਼ਲੇਸ਼ਕ ਆਪਣੀ ਧਿਆਨ ਕੇਂਦਰਿਤ ਕਰ ਰਹੇ ਹਨ ਕਿ ਖੁੱਲ੍ਹਾ ਅਤੇ ਸੁਚੱਜਾ ਵਪਾਰ ਲੰਬੇ ਸਮੇਂ ਵਿੱਚ ਦੋਹਾਂ ਪਾਸਿਆਂ ਲਈ ਲਾਭਦਾਇਕ ਸਾਬਿਤ ਹੋ ਸਕਦਾ ਹੈ। ਉਹ ਕਹਿ ਰਹੇ ਹਨ ਕਿ ਇਸ ਤਰ੍ਹਾਂ ਨਾਲ ਖੁੱਲ੍ਹੇ ਵਪਾਰ ਨਾਲ ਆਰਥਿਕਤਾ ਵਿੱਚ ਵਾਧਾ ਹੋਵੇਗਾ, ਨੌਕਰੀਆਂ ਦੇ ਮੌਕੇ ਬਣਨਗੇ ਅਤੇ ਲੋਕਾਂ ਲਈ ਸਮੱਗਰੀ ਹਾਸਲ ਕਰਨਾ ਆਸਾਨ ਹੋ ਜਾਵੇਗਾ। ਸਮਾਜਿਕ ਅਤੇ ਵਪਾਰਕ ਤਜਰਬੇਕਾਰ ਕਹਿ ਰਹੇ ਹਨ ਕਿ ਜੇ ਰੇਮਾ ਦੀ ਇਹ ਮੰਗ ਵੀ ਮਹੱਤਵਪੂਰਨ ਕਦਮ ਹੈ, ਜੋ ਨਵੇਂ ਕਾਰੋਬਾਰੀ ਮੌਕਿਆਂ ਅਤੇ ਸੁਚੱਜੀ ਸਪਲਾਈ ਚੇਨ ਨੂੰ ਬਣਾਉਣ ਵਿੱਚ ਸਹਾਇਕ ਹੋਵੇਗਾ। ਇਸ ਨਾਲ ਖੇਤੀਬਾੜੀ, ਉਦਯੋਗ ਅਤੇ ਹੋਰ ਸੈਕਟਰਾਂ ਵਿੱਚ ਵਰਤੀ ਜਾਣ ਵਾਲੀ ਸਮੱਗਰੀ ਦੀ ਖਪਤ ਤੇਜ਼ੀ ਨਾਲ ਹੋ ਸਕਦੀ ਹੈ, ਜੋ ਆਰਥਿਕ ਵਿਕਾਸ ਲਈ ਬਹੁਤ ਜ਼ਰੂਰੀ ਹੈ। ਅਮਰੀਕਾ ਦੇ ਨਾਗਰਿਕਾਂ ਨਾਲ ਵਿਆਹ ਕਰਕੇ Green Card ਲਈ ਅਰਜ਼ੀ ਦੇ ਰਹੇ ਲੋਕਾਂ ਲਈ ਬਹੁਤ ਹੀ ਚਿੰਤਾ ਵਾਲੀ ਗੱਲ ਹੈ। ਹੁਣ ਦੀਆਂ ਗ੍ਰਿਫਤਾਰੀਆਂ ਤੋਂ ਬਾਅਦ ਕਈ ਪਰਿਵਾਰਾਂ ਨੂੰ ਡਰ ਅਤੇ ਚਿੰਤਾ ਹੈ। ਪਹਿਲਾਂ ਅਜਿਹਾ ਮੰਨਿਆ ਜਾ ਰਿਹਾ ਸੀ ਕਿ ਜੇ ਕਿਸੇ ਦਾ ਵਿਆਹ ਅਮਰੀਕਾ ਸਿਟੀਜ਼ਨ ਨਾਲ ਹੋਵੇ ਤਾਂ Green Card ਮਿਲਣਾ ਆਸਾਨ ਹੋਵੇਗਾ।
ਅਮਰੀਕਾ ਦੇ ਨਾਗਰਿਕਾਂ ਨਾਲ ਵਿਆਹ ਕਰਕੇ Green Card ਲਈ ਅਰਜ਼ੀ ਦੇ ਰਹੇ ਹਜ਼ਾਰਾਂ ਲੋਕਾਂ ਲਈ ਇਸ ਵੇਲੇ ਬਹੁਤ ਡਰ ਦਾ ਮਾਹੌਲ ਬਣਿਆ ਹੋਇਆ ਹੈ। ਹਾਲੀਆ ਸਮੇਂ ਦੌਰਾਨ ਇਮੀਗ੍ਰੇਸ਼ਨ ਅਧਿਕਾਰੀਆਂ ਵੱਲੋਂ ਕੀਤੀਆਂ ਗਈਆਂ ਗ੍ਰਿਫਤਾਰੀਆਂ ਤੋਂ ਬਾਅਦ ਕਈ ਪਰਿਵਾਰ ਸਹਿਮੇ ਹੋਏ ਹਨ। ਪਹਿਲਾਂ ਵੀ ਇਹ ਮੰਨਿਆ ਜਾਂਦਾ ਸੀ ਕਿ ਜੇ ਕਿਸੇ ਦਾ ਵਿਆਹ ਅਮਰੀਕੀ ਸਿਟੀਜ਼ਨ ਨਾਲ ਹੈ ਤਾਂ ਉਸ ਨੂੰ Green Card ਮਿਲਣ ਦੀ ਪ੍ਰਕਿਰਿਆ ਕੁਝ ਹੱਦ ਤੱਕ ਸੌਖੀ ਹੋ ਜਾਂਦੀ ਹੈ, ਪਰ ਹੁਣ ਹਾਲਾਤ ਬਦਲ ਗਏ ਹਨ। ਇਮੀਗ੍ਰੇਸ਼ਨ ਵਿਭਾਗ ਵਿਆਹ ਦੀ ਸੱਚਾਈ ਨੂੰ ਸਾਬਤ ਕਰਨ ਲਈ ਹੋਰ ਜ਼ਿਆਦਾ ਸਖਤ ਜਾਂਚ ਕਰ ਰਿਹਾ ਹੈ। ਲੋਕਾਂ ਨੂੰ ਬਾਰ-ਬਾਰ ਇੰਟਰਵਿਊ ਲਈ ਬੁਲਾਇਆ ਜਾ ਰਿਹਾ ਹੈ। ਪੁਰਾਣੇ ਦਸਤਾਵੇਜ਼, ਤਸਵੀਰਾਂ, ਬੈਂਕ ਖਾਤਿਆਂ ਅਤੇ ਇਕੱਠੇ ਰਹਿਣ ਦੇ ਸਬੂਤ ਮੰਗੇ ਜਾ ਰਹੇ ਹੈ। ਕੁਝ ਮਾਮਲਿਆਂ ਵਿੱਚ ਲੋਕਾਂ ਨੂੰ ਤਾਂ ਇੰਟਰਵਿਊ ਦੇ ਬਹਾਨੇ ਬੁਲਾ ਕੇ ਅਚਾਨਕ ਰਿਹਾਇਸ਼ ਵਿੱਚ ਵੀ ਲਿਆਇਆ ਗਿਆ। ਇਸ ਸਥਿਤੀ ਕਾਰਨ ਕਈ ਅਮਰੀਕੀ ਨਾਗਰਿਕ ਅਤੇ ਉਹਨਾਂ ਦੇ ਜੀਵਨ ਸਾਥੀ ਡਰ ਦੇ ਸਾਏ ਹੇਠਾਂ ਜੀ ਰਹੇ ਹਨ। ਪਰਿਵਾਰਾਂ ਨੂੰ ਚਿੰਤਾ ਹੈ ਕਿ ਕਿਤੇ ਉਹਨਾਂ ਦੀ ਅਰਜ਼ੀ ਰੱਦ ਨਾ ਹੋ ਜਾਵੇ, ਕਿਤੇ ਵਿਆਹ ਨੂੰ ਨਕਲੀ ਨਾ ਦੱਸ ਦਿੱਤਾ ਜਾਵੇ ਜਾਂ ਫਿਰ ਕਿਤੇ ਡਿਪੋਰਟੇਸ਼ਨ ਦਾ ਖਤਰਾ ਨਾ ਬਣ ਜਾਵੇ। ਕਈ ਲੋਕ ਸਾਲਾਂ ਤੋਂ ਅਮਰੀਕਾ ਵਿੱਚ ਰਹਿ ਰਹੇ ਹਨ, ਕੰਮ ਕਰ ਰਹੇ ਹਨ ਅਤੇ ਬੱਚਿਆਂ ਦੇ ਮਾਪੇ ਵੀ ਹਨ, ਪਰ ਫਿਰ ਵੀ ਉਹਨਾਂ ਦਾ ਭਵਿੱਖ ਅਸੁਨਿਸ਼ਚਿਤ ਬਣਿਆ ਹੋਇਆ ਹੈ। ਵਕੀਲਾਂ ਦਾ ਕਹਿਣਾ ਹੈ ਕਿ ਨਵੇਂ ਸਖਤ ਰੁਖ ਕਰਨ ਵਾਲੇ ਕਾਨੂੰਨੀ ਤਰੀਕੇ ਨਾਲ ਅਰਜ਼ੀ ਦੇ ਰਹੇ ਲੋਕ ਵੀ ਤਣਾਅ ਵਿੱਚ ਹਨ। ਇਹ ਸਾਰੀਆਂ ਸਥਿਤੀਆਂ ਦਿਖਾਉਂਦੀਆਂ ਹੈ ਕਿ ਅਮਰੀਕਾ ਵਿੱਚ ਇਮੀਗ੍ਰੇਸ਼ਨ ਨੀਤੀਆਂ ਹੁਣ ਕਾਫੀ ਸਖਤ ਹੋ ਰਹੀਆਂ ਹਨ ਅਤੇ ਅਮਰੀਕੀ ਨਾਗਰਿਕਾਂ ਨਾਲ ਵਿਆਹ ਕਰਕੇ Green Card ਦੀ ਉਡੀਕ ਕਰ ਰਹੇ ਪਰਿਵਾਰਾਂ ਲਈ ਇਹ ਸਮਾਂ ਸਭ ਤੋਂ ਔਖਾ ਬਣ ਗਿਆ। ਅੱਜ ਦੇ America News Bulletin ਵਿੱਚ ਫਿਲਹਾਲ ਇੰਨਾ ਹੀ। ਕੱਲ ਫਿਰ ਮੁੜ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।